ਮੈਂ ਤੇ ਗੱਲ ਨਸ਼ੇ ਨਾਲ ਜੁੜੀ ਹੋਈ ਕਰ ਰਿਹਾ ਸੀ। ਮੈਂ ਕਿਹਾ ਚਲੋ ਮੰਤਰੀ ਵੀ ਇੱਥੇ ਡੋਪ ਡੋਪ ਖੇਡ ਰਹੇ ਸੀਗੇ, ਉਹ ਕਹਿ ਰਿਹਾ ਵੀ ਫਲਾਣਿਆਂ ਦਾ ਡੋਪ ਕਰਾ ਲਓ, ਉਹ ਕਹਿੰਦਾ ਇਹਨਾਂ ਦਾ ਡੋਪ ਕਰਾ ਲਓ। ਤੇ ਉਹਦੇ ਵਿੱਚ ਜਾਖੜ ਸਾਹਿਬ ਨੇ ਫੇਰ ਜਿਹੜੀ ਗੱਲ ਕਹੀ ਸੀਗੀ ਵੀ ਇਹ ਡੋਪ ਨੂੰ, ਨਸ਼ੇ ਵਾਲੇ ਨੂੰ ਛੱਡੋ ਤੁਸੀਂ, ਇਹਨਾਂ ਦੇ ਜਿਹੜਾ ਜਾਇਦਾਦਾਂ ਨੇ ਉਹਦੀ ਮਾੜੀ ਜਾਂਚ ਕਰਾ ਲਓ। ਉਹਦੇ ਵਿੱਚ ਉਹਨਾਂ ਨੇ ਕੱਲ੍ਹ ਇੱਕ ਹੋਰ ਗੱਲ ਕਹੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਕੁਛ ਤੇ ਬੰਦੇ ਚੰਦਾ ਇਕੱਠਾ ਕਰ ਕਰਕੇ ਇੱਥੇ ਚੋਣਾਂ ਲੜਨ ਨੂੰ ਫਿਰਦੇ ਨੇ। ਇਹ ਹੁਣ ਕਿੱਧਰ ਨੂੰ ਇਸ਼ਾਰਾ ਹੈ? ਇਹ ਚੰਦੇ ਵਾਲਾ ਰੌਲਾ ਤੇ ਪਹਿਲਾਂ ਪੈ ਗਿਆ ਸੀਗਾ, ਇਹ ਉਹੀ ਹੈ ਕਿ ਕੋਈ ਹੋਰ ਹੈ?
ਨਹੀਂ, ਦੇਖੋ, ਰਾਜਾ ਵੜਿੰਗ ਨੇ ਇੱਕ ਗੱਲ ਕਹੀ ਸੀ ਕਿ ਆਪਦੇ ਭਤੀਜੇ ਤੋਂ ਅਸਤੀਫਾ ਦਵਾਓ ਤੇ ਆਪ ਆ ਕੇ ਅਬੋਹਰ ਚ ਲੜੋ, ਮੈਂ ਤੁਹਾਡੇ ਬਰੋਬਰ ਇਲੈਕਸ਼ਨ ਲੜੂੰਗਾ।
ਹੂੰ।
ਇਹ ਇਸੇ ਸੰਦਰਭ 'ਚ ਹੀ ਕਹਿੰਦੇ ਨੇ।
ਜੀ।
ਕਿਤੇ ਥੋੜਾ ਜਿਹਾ ਸਿੱਧਾ ਹੋ ਜਾਂਦੇ ਆ, ਕਿਤੇ ਥੋੜਾ ਜਿਹਾ ਅਸਿੱਧਾ ਹੋ ਜਾਂਦੇ ਆ।
ਜੀ।
ਤਾਂ ਹੁੰਦਾ ਕੀ ਆ ਕਿ ਰਾਜੇ ਵੜਿੰਗ ਦਾ ਰੌਲਾ ਪਿਆ ਸੀ ਇੱਕ ਵਾਰੀ ਵਿਧਾਨ ਸਭਾ 'ਚ, ਕਿਉਂਕਿ ਦੇਖੋ ਅਸੀਂ ਇਹ ਸਾਰੀਆਂ ਚੀਜ਼ਾਂ ਦੇਖੀਆਂ ਨੇ, ਯਾਦ ਰਹਿ ਜਾਂਦੀਆਂ।
ਹੂੰ।
ਬੜਾ ਰੌਲਾ ਪਿਆ ਤਾਂ ਉਹ ਕਹਿੰਦੇ ਕਿ ਮੈਂ ਹੀ ਸੀ ਉਦੋਂ ਕਿਹਾ ਸੀ ਵੀ ਮੁੰਡਾ ਖੁੰਡਾ ਹੈਗਾ ਯਾਰ, ਨਵਾਂ ਆਇਆ, ਚਲੋ ਹਨਾ, ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਹੈ।
ਜੀ।
ਤਾਂ ਕੀ ਕਹਿੰਦੇ ਆ ਕਿ ਭਾਈ ਅਸੀਂ ਨਸ਼ੇ ਵਾਲਾ ਤੋਂ ਚੰਦਾ ਲੈ ਕੇ ਇਲੈਕਸ਼ਨ ਨਹੀਂ ਲੜਦੇ। ਆਹ ਮਾਮਲਾ ਜੀ।
ਹੂੰ।
ਹੁਣ ਇਹ ਤੋਂ ਬਾਅਦ ਰਾਜਾ ਵੜਿੰਗ ਨਹੀਂ ਬੋਲੇ, ਕਿਉਂਕਿ ਉਹ ਗੱਲ ਤੇ ਵਿਧਾਨ ਸਭਾ ਦੇ ਰਿਕਾਰਡ ਤੇ ਪਈ ਹੋਣੀ ਹੈ ਨਾ ਸਰ।
ਜੀ ਜੀ ਜੀ।
ਅਸੀਂ ਉਹ ਮੈਂ ਖੁਦ ਬਹਿਸ ਦੇਖੀ ਹੈ ਸਰ, ਜਿਹੜਾ ਉਹ ਰੌਲਾ ਪਿਆ, ਸ਼ਾਇਦ ਅਕਾਲੀ ਰਾਜ ਵੇਲੇ ਦੀ ਗੱਲ ਹੈ, ਉਹ ਅਜੇ ਤੱਕ ਵੀ ਤੁਹਾਨੂੰ YouTube ਤੇ ਮਿਲ ਜਾਏਗੀ ਸ਼ਾਇਦ।
ਕਈ ਵਾਰ ਫਿਰ ਮੌਕੇ ਤੇ ਫਿਰ ਉਹ ਗੱਲ ਲੱਗ ਜਾਂਦੀ। ਹੂੰ। ਜੀ।
ਰਾਜਾ ਵੜਿੰਗ ਨੇ ਬਹੁਤ ਜ਼ੋਰਦਾਰ ਸਪੀਚ ਕੀਤੀ ਸੀ, ਉੱਥੇ ਜਵਾਬ ਦਿੱਤਾ ਸੀਗਾ, ਆਪਦੀ ਸਫਾਈ ਦਿੱਤੀ ਸੀਗੀ।
ਹੂੰ।
ਤਾਂ ਮਤਲਬ ਉਦੋਂ ਸ਼ਾਇਦ ਵਿਰੋਧੀ ਧਿਰ ਦੇ ਨੇਤਾ ਸਨ ਸੁਨੀਲ ਜਾਖੜ ਕੇ ਕੁਛ ਐਸਾ ਵੈਸਾ ਸੀ ਕੰਮ, ਐਸਾ ਸੀਗਾ, ਪਤਾ ਨਹੀਂ ਪੰਜਾਬ ਸੂਬੇ ਦੇ ਪ੍ਰਧਾਨ ਸਨ, ਕੁਛ ਐਸਾ ਸੀ।
ਜੀ।
ਉਹ ਕਹਿ ਰਹੇ ਆ ਕਿ ਮੈਂ ਇਹ ਕਿਹਾ ਸੀਗਾ ਕਿ ਛੱਡੋ ਖਹਿੜਾ ਜੀ, ਕੋਈ ਗੱਲ ਨਹੀਂ, ਮੁੰਡਾ ਖੁੰਡਾ ਕਿਤੇ ਗਲਤੀ ਹੋ ਜਾਂਦੀ।
ਹੂੰ।
ਤਾਂ ਉਹ ਇਸ ਸੰਦਰਭ ਵਿੱਚ ਕਹਿ ਰਹੇ ਨੇ।
ਜੀ।
ਪਰ ਜਾਖੜ ਹਟ ਨਹੀਂ ਰਹੇ ਸਾਹਿਬ, ਮੈਂ ਤੁਹਾਨੂੰ ਅੱਗੇ ਕਿਹਾ ਸੀਗਾ,
ਹੁਣ ਐਕਟਿਵ ਨੇ, ਪਹਿਲਾਂ ਜਮਾਂ ਸ਼ਾਂਤ ਸੀ, ਹੁਣ ਲਗਾਤਾਰ ਐਕਟਿਵ ਨੇ, ਸਰਗਰਮ ਨੇ।
ਮੈਨੂੰ ਲੱਗਦਾ ਕਿ ਉਹਨਾਂ ਨੇ ਫੈਸਲਾ ਕਰ ਲਿਆ ਕਿ ਬੈਟਿੰਗ ਅੱਗੇ ਕਰਨੀ ਆ, ਪਾਰੀ ਡਿਕਲੇਅਰ ਨਹੀਂ ਹੋਊਗੀ।
ਹੂੰ।
ਮੈਂ ਕਿਉਂਕਿ ਕੈਪਟਨ ਵੀ ਉਹ ਨੇ, ਪਾਰੀ ਡਿਕਲੇਅਰ ਵੀ ਉਹਨਾਂ ਨੇ ਕਰਨੀ ਹੈ।
ਜੀ ਜੀ। ਹੂੰ।
ਉਹ ਕਹਿੰਦੇ ਵੀ ਹੁਣ ਆਪਾਂ ਚੱਲਾਂਗੇ। ਪਹਿਲਾਂ ਉਹ ਟੁੱਕ ਟੁੱਕ ਕਰ ਰਹੇ ਸੀਗੇ ਤੇ ਫਿਰ ਇਹ ਵੀ ਕਿਤੇ ਨਾ ਕਿਤੇ ਇਮਕਾਨ ਸੀਗਾ ਕਿ ਭਾਈ ਹੋ ਸਕਦਾ ਹੈ ਕਿ ਪਾਰੀ ਡਿਕਲੇਅਰ ਹੋ ਜਾਵੇ, ਮਤਲਬ ਕਿ ਛੱਡ ਕੇ ਨਿਕਲ ਜਾਣ।
ਜੀ।
ਹੁਣ ਉਹ ਬਹੁਤ ਬਹੁਤ ਮਤਲਬ ਕਿ ਨਾ ਵਜ਼ਨਦਾਰ ਗੱਲਾਂ ਕਰ ਰਹੇ ਤੇ ਮੈਂ ਹੈਰਾਨ ਆ।
ਹੂੰ।
ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਯਾਰ ਇਹਨਾਂ ਦੇ ਕੋਲ ਚਾਚਾ ਚੌਧਰੀ ਨੂੰ ਕਾਊਂਟਰ ਕਰਨ ਵਾਸਤੇ ਕੁਝ ਵੀ ਨਹੀਂ।
ਹੂੰ।
ਮੈਂ ਇੱਥੋਂ ਹਿਸਾਬ ਲਾਇਆ ਕਿ
ਇਕੱਲੇ ਹੀ ਖੇਡੀ ਜਾਂਦੇ ਹੁਣ ਤੇ ਜਿਵੇਂ ਤਾਂ ਲੱਗ ਰਿਹਾ।
ਮੈਂ ਸੁਖਮ ਸਾਹਿਬ ਇਹ ਹਿਸਾਬ ਲਾਇਆ ਕਿ ਵਾਕਿਆ ਉਹ ਖੁੱਲ੍ਹ ਕੇ ਖੇਡ ਰਹੇ ਨੇ, ਇਹਨਾਂ ਦੇ ਕੋਲ ਕਾਊਂਟਰ ਕਰਨ ਦੀ ਜਾਂ ਤਾਂ ਜ਼ਰੂਰਤ ਨਹੀਂ ਜਾਂ ਸਟੱਡੀ ਨਹੀਂ।
ਹੂੰ। ਜੀ।
ਕਿ ਜੋ ਤੁਸੀਂ ਇੱਥੇ ਕਹਿ ਰਹੇ ਹੋ ਨਾ ਇਹਨਾਂ ਬਾਰੇ, ਤੁਹਾਡੇ ਬਹੁਤ ਸਾਰੇ ਫਸ ਜਾਣਗੇ।
ਹੂੰ।
ਤੁਹਾਡੇ ਬਹੁਤ ਸਾਰੇ ਲੀਡਰ ਫਸ ਜਾਣਗੇ। ਤੁਹਾਡੇ ਤੇ ਅਮਿਤ ਸ਼ਾਹ ਜੀ ਦੇ ਮੁੰਡੇ ਨੇ ਕਮਾਲ ਕੀਤਾ ਸੀਗਾ ਨਾ ਕੰਪਨੀ ਖੋਲ੍ਹ ਕੇ।
ਹੂੰ।
ਤਾਂ ਕਹਿਣ ਦਾ ਮਤਲਬ ਕਿ ਕਾਊਂਟਰ ਪਤਾ ਨਹੀਂ ਡਰਦੇ ਨਹੀਂ ਕਰਦੇ, ਜਾਂ ਕਹਿ ਲਓ ਕਿ ਇੰਨੀ ਜੁਰਤ ਹੈ ਨਹੀਂ, ਜਾਂ ਇੰਨੇ ਤੱਥ ਹੈ ਨਹੀਂ, ਜਾਂ ਇਹ ਆ ਕਿ ਪਤਾ ਨਹੀਂ ਕੱਲ੍ਹ ਨੂੰ ਭਾਜਪਾ ਦੀ ਲੋੜ ਕਿਹਨੂੰ ਪੈ ਜਾਣੀ ਆ।
ਜੀ। ਹੂੰ।
ਪਰ ਭਾਜਪਾ ਵਾਲੇ ਕਮਾਲ ਕਰੀ ਜਾਂਦੇ। ਜਾਖੜ ਸਾਹਿਬ ਨੇ ਅੱਜ ਜਿਹੜੀ ਗੱਲ ਕਹੀ ਆ, ਉਹਨੇ ਆਖਿਆ ਵੀ ਡੋਪ ਡੋਪ ਛੱਡੋ। ਵੈਸੇ ਡੋਪ ਡੋਪ ਛੱਡ ਦੇਣਾ ਚਾਹੀਦਾ। ਮੈਂ ਤੁਹਾਨੂੰ ਅੱਗੇ ਸਾਰੀ ਉਦੋਂ ਦੱਸੀ ਸੀ ਨਾ ਵਿੱਥਿਆ ਕਿਵੇਂ ਇਹਨਾਂ ਨੇ ਭੱਠਾ ਪਾਇਆ ਸੀਗਾ,
ਹੂੰ ਹੂੰ ਜੀ। ਹੂੰ।
ਪਰ ਸਾਨੂੰ ਨਹੀਂ ਸੀ ਪਤਾ ਕਿ ਤਾਰਾਂ ਬਈ ਕਿਵੇਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਸੀਗੀਆਂ।
ਜੀ।
ਅਸੀਂ ਤੇ ਅਣਜਾਣ ਸੀਗੇ ਸਰ, ਉਮਰ ਪੱਖੋਂ ਵੀ ਤਜਰਬੇ ਪੱਖੋਂ ਵੀ।
ਹੂੰ।
ਹੁਣ ਸਮਝ ਆਉਂਦੀ ਆ। ਤਾਂ ਗੱਲ ਇਹ ਆ ਕਿ ਭਾਈ ਇੱਕ ਚੀਜ਼ ਦੇਖੋ ਕਿ ਹੁਣ ਮੁੱਦਾ ਡੋਪ ਡੋਪ ਚੱਲ ਰਿਹਾ, ਡੋਪ ਡੋਪ ਨਹੀਂ, ਮੁੱਦਾ ਡੋਪ ਡੋਪ।
ਡੋਪ ਡੋਪ ਜੀ।
ਇਹ ਉਹ ਫੜ ਕੇ ਲਿਆਉਂਦੇ ਨੇ ਕਿ ਇੱਥੇ ਆਓ ਟਿਕਾਣੇ ਤੇ।
ਹੂੰ।
ਹੁਣ ਅੱਜ ਇਹਨਾਂ ਨੇ ਇੱਕ ਬੰਦਾ ਕਹਿੰਦੇ ਮੈਂ ਨਾਂ ਤਾਂ ਨਹੀਂ ਲੈਂਦਾ, ਬੜੇ ਬੜੇ ਚਲਾਕ ਤੇ ਬੜੇ ਸਮਝਦਾਰ ਰਾਜਨੀਤਿਕ ਬੰਦੇ ਨੇ ਇਹ, ਜਿਨ੍ਹਾਂ ਦੀਆਂ ਪੀੜ੍ਹੀਆਂ ਰਾਜਨੀਤੀ।
ਹੂੰ। ਤਜਰਬੇਕਾਰ ਨੇ ਪੂਰੇ ਜੀ।
ਕਹਿੰਦੇ ਜੀ ਮੈਂ ਨਾਂ ਤੇ ਨਹੀਂ ਲੈਂਦਾ, ਹੁਣ ਨਾਂ ਲੈਣ ਹੁਣ ਕੀ ਰਹਿ ਗਿਆ ਜਾਖੜ ਸਾਹਿਬ?
ਹੂੰ।
ਚਾਚਾ ਜੀ ਕਮਾਲ ਕਰਦੇ ਹੋ ਤੁਸੀਂ ਕਿ ਕਹਿੰਦੇ ਕਿ ਇੱਕ ਵਿਧਾਇਕ ਇਹੋ ਜਿਹਾ ਉਹ I T R ਵੀ ਨਹੀਂ ਭਰਦਾ ਤੇ ਵਿਆਹ ਉਹਨੇ ਜਾ ਕੇ ਹਿਮਾਚਲ 'ਚ ਕਰਵਾਇਆ।
ਹੂੰ। ਹਾਂ, ਫਿਰ ਨਾਂ ਲੈਣ ਨੂੰ ਕੀ ਰਹਿ ਜਾਂਦਾ ਫਿਰ?
ਕੀ ਰਹਿ ਗਿਆ ਪਿੱਛੇ, ਦੱਸ ਕੀ ਬਚਦਾ ਹੈ?
ਹੂੰ। ਜਿਹਦੇ ਤੁਸੀਂ ਨਾਨਕੇ ਦਾਦਕੇ ਦੱਸੀ ਜਾਂਦੇ ਹੋ।
ਤੇ ਇੱਕ ਦਾ ਹੋਰ ਕਹੀ ਜਾਂਦੇ ਸੀ, ਕਹਿੰਦੇ ਉਹ ਰਿਪੇਅਰ ਪੂਰ ਕਰਦਾ ਤੇ ਅੱਜ ਕਿਵੇਂ ਮਹਿਲ ਮਨਾਰੇ ਛੱਤੇ।
ਹੂੰ।
ਕੀ ਰਹਿ ਗਿਆ ਜੀ ਪਿੱਛੇ, ਕੀ ਰਹਿ ਗਿਆ?
ਜੀ।
ਮਤਲਬ ਕਿ ਉਹ ਕਹਿੰਦੇ ਕਿ ਜਾਂਚ ਪੜਤਾਲ ਕਰਵਾਓ
ਹੂੰ।
ਈਡੀ ਦੀ ਏਜੰਸੀ ਤੋਂ। ਤਾਂ ਮੈਂ ਜਿਹੜੀ ਗੱਲ ਤੁਹਾਨੂੰ ਮਹੀਨਿਆਂ ਤੋਂ ਕਹਿ ਰਿਹਾ ਕਿ ਸਾਹਿਬ ਇਹ ਉਹਦਾ ਪੜੋਲ ਵੱਜਣ ਡਿਆ ਜੇ, ਜੋ ਮਾਹੌਲ ਬਣਾ ਰਹੇ ਆ ਇਹਨਾਂ ਨੂੰ ਕਾਊਂਟਰ ਕਰ ਨਹੀਂ ਪਾ ਰਹੇ, ਤੇ ਅਖੀਰ ਉਹ ਕਹਿਣਗੇ ਕਿ ਦੇਖੋ ਜੀ ਈਡੀ ਆ ਗਈ ਆ, ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਕੱਲੇ ਕੱਲੇ ਦੀ ਤਾਂ ਸ਼ਾਮਤ ਆ ਗਈ ਹੈ।
ਜੀ। <laughs> ਜੀ।
ਤੋ ਆਹ ਮਾਹੌਲ ਬਣ ਰਿਹਾ ਜੀ ਤਕਰੀਬਨ।
ਜੀ ਜੀ, ਬਿਲਕੁਲ ਬਿਲਕੁਲ। ਅ, ਗੁਰਲਾਲ ਸਿੰਘ ਕੰਗ ਜੀ ਕਹਿ ਰਹੇ ਨੇ ਕਿ ਬਾਈ ਜੀ ਜਾਖੜ ਨੇ ਕਦੇ ਕਹਿੰਦੇ ਰਿਸ਼ਵਤ ਦਾ ਪੈਸਾ ਨਹੀਂ ਖਾਧਾ।
ਇਹ ਗੁਰਲਾਲ ਜੀ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਜੀ ਇਸ ਫੈਮ, ਔਰ ਬਹੁਤ ਆਪਣੇ ਲੋਕ ਠੀਕ ਹੈ, ਕਮੀਆਂ ਹੁੰਦੀਆਂ, ਜਾਖੜਾਂ ਦਾ ਇੱਕ ਸਟਾਈਲ ਹੈ ਜੀ ਕੰਮ ਕਰਨ ਦਾ, ਇਹ ਗੱਲ ਮੰਨਣੀ ਪਊਗੀ।
ਜੀ। ਹੂੰ।
ਆਪਣੇ ਗੁਆਂਢੀ ਨੇ, ਤੁਸੀਂ ਜਾ ਕੇ ਪਤਾ ਕਰ ਲਓ, ਇਹਨਾਂ ਦਾ ਸਟਾਈਲ ਹੈ, ਇਹਨਾਂ ਦਾ ਪਰਿਵਾਰ ਬਹੁਤ ਤਕੜਾ, ਠੀਕ ਹੈ ਜੀ।
ਗੁਆਂਢੀ ਨੇ ਬਿਲਕੁਲ ਆਪਣੇ, ਬਿਲਕੁਲ ਬਾਹਲੀ ਦੂਰ ਨਹੀਂ ਹੈ ਕੰਮ। ਹੂੰ।
ਇੱਥੇ ਕੁਛ ਘਰ ਇਹਨਾਂ ਦੇ ਅਬੋਹਰ ਬੈਠੇ ਆ, ਕੁਛ ਪਰਾਂ ਪਿੰਡ ਬੈਠੇ ਨੇ, ਕੁਛ ਚੰਡੀਗੜ੍ਹ ਆ, ਬਹੁਤ ਦੂਰ ਮਲੋਟ ਆ।
ਜੀ।
ਤੁਹਾਡੇ ਸ਼ਹਿਰ ਦੇ ਵਿੱਚ ਵੇਖੋ ਰਿਸ਼ਤੇਦਾਰ ਕਿੱਡੇ ਤਗੜੇ ਇਹਨਾਂ ਦੇ, ਜਿਨ੍ਹਾਂ ਦੀ ਮੰਡੀ ਵਸਾਈ ਹੋਈ ਹੈ ਜਿਨ੍ਹਾਂ ਦੀ।
ਬਹੁਤ ਬਹੁਤ। ਹਾਂ ਬਿਲਕੁਲ ਜੀ, ਉਹ ਏਰੀਆ ਹੀ ਉਹਨਾਂ ਦਾ ਬਈ।
ਬਹੁਤ ਬਈ ਇਹਨਾਂ ਦਾ ਕੰਮ ਹੈ। ਹਾਂ ਸਹੀ ਹੈ ਜੀ।